ਹਾਂਜੀ ਇੱਕ ਇਸ ਵਿਸ਼ੇ ਤੇ ਸੀਗਾ ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘੜ ਦਾ ਮੁਖੀ ਸੀਗਾ ਉੱਥੇ ਤੇ ਉਸ ਵਿਸ਼ੇ ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਤਾਂ ਜੋ ਪੁਲਿਸ ਕੋਲੇ ਨਾ ਜਾਣ ਤੇ ਉਸ ਜਦੋਂ ਸਾਨੂੰ ਪਤਾ ਲੱਗਾ ਅਸੀਂ ਪਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ ਤੇ ਉਸ ਸਬੰਧ ਵਿੱਚ ਪੁਲਿਸ ਨੇ ਪਰਚਾ ਦਿੱਤਾ ਹੋਇਆ ਜਿੱਤੇ ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ ਠੀਕ ਹੈ ਜੀ ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ ਪਰ ਇਹਦੇ ਤੇ ਬੇਇੱਜ਼ਤੀ ਦਾ ਪਰਚਾ ਵੀ ਕਰੋ ਇੱਕ ਇਹਦੇ ਨਾਲ ਕੁੜੀ ਰਣੀ ਹੋਈ ਹੈ ਪਾਪਾ ਜੀ ਤੁਸੀਂ ਬੇਇੱਜ਼ਤੀ ਦੀ ਗੱਲ ਕਰਦੇ ਹੋ ਜਿਹੜੀ ਲੇਡੀ ਢਾਈ ਸਾਹ ਉੱਥੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਇੱਜ਼ਤੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ ਦੇਖੋ ਦੋ ਦੋ ਲੜਕੀਆਂ ਹੱਥ ਚਾਈਆਂ ਇੱਕ ਲੜਕੀ ਨੇ ਕਿਹਾ ਤੱਕੇ ਨਾ ਬਲੈਕਮੇਲ ਕਰਕੇ ਸਾਧਾ ਰਿਆ ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜੱਥੇ ਮਰਜੀ ਲੈ ਜਾਓ ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ ਦੂਜੀ ਕੁੜੀ ਕਹਿੰਦੀ ਵੀ ਮੈਂ ਆਪਣੀ ਮਰਜ਼ੀ ਨਾਲ ਗਈਆਂ ਫਿਰ ਮਤਲਬ ਇਹਦੇ 'ਚ ਬੇਇੱਜ਼ਤੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ ਹਮਸਪਾਤ ਜੀ ਤੁਹਾਡੇ ਤੇ ਵੀ ਇਲਜ਼ਾਮ ਲੱਗੇਗਾ ਤੁਸੀਂ ਡੀਵੀਆਰ ਵਗੈਰਾ ਲੈ ਕੇ ਤੱਕਾ ਕੀਤਾ ਬਾਬੇ ਦੀ ਕੁੱਟਮਾਰ ਕੀਤੀ ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਜੀ ਗੁਰੂ ਗੋਬ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਆ ਠੀਕ ਹੈ ਉਹ ਸੋਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਗਰ ਲੈ ਲੈਂਦੇ ਹੁਣ ਤਾਂ ਅਸੀਂ ਨਹਿਰ 'ਚ ਸਿੱਟਦਾ ਵੀਡੀਓ ਕਟਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ ਇਸ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ ਪਰ ਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬੀ ਥੜੇ ਦੀ ਜੀ ਤੁਹਾਨੂੰ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ ਹੈਗੇ ਆ ਸਾਡੇ ਕੋਲ ਲੈਟਰ ਆਈ ਸੀ ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੋ ਜਿਹੜੇ ਬੰਦਿਆਂ ਨੇ ਉਹਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ ਅਕਸਰ ਜੇ ਕੋਈ ਗੱਲਬਾਤ ਕਹਿੰਦੀ ਸਾਹਮਣੇ ਹੀ ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ ਹੁਣ ਇਕੱਠ ਇੱਥੇ ਹੈਗਾ ਇੱਕ ਸਾਥ ਦੇ ਖਿਲਾਫ ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਰੇ ਲਾਵਾਂਗੇ ਚਾਹੀਦੇ ਤਾਂ ਹੈ ਪਰ ਸਮਾਂ ਨਹੀਂ ਹੈ ਹਜੇ ਉਹਨਾਂ ਦੇ ਉਲਟਾ ਪਾ ਵੱਖਰਾ ਸਮਾਗਮ ਰੱਖਾਂਗੇ ਹੁਣ ਆ ਥੋੜੀ ਅਗਲੀ ਪਲੈਨਿੰਗ ਕੀ ਹੋਊਗੀ ਜਿਹਦੇ ਲਈ ਕੋਈ ਨਵਾਂ ਕੋਈ ਪ੍ਰੋਗਰਾਮ ਪ੍ਰੋਗਰਾਮ ਹੈ ਇਕਤਾ ਸਿੱਖਾਂ ਦੇ ਵਿੱਚ ਇਕਤਾ ਦੀ ਗੱਲ ਆ ਹੁਣ ਇੱਥੇ ਆਪਾਂ ਇਸ ਵਿਰੋਧ ਆਏ ਆ ਐਨੇ ਕਾਏ ਆ ਨਾ ਐਨੇ ਕੀ ਹਰਥਾ ਸਾਡੀ ਆਵਾਜ਼ ਤੇ ਇਕੱਠਿਆ ਹੋ ਜਾਣਗੇ ਆਪਾਂ ਡੇਰਾਬਾਦ ਦਾ ਜੜ ਪਟ ਦੇਾਂਗੇ ਬੋਲੋ ਸੋ ਨਿਹਾਲ ਸਤਿ ਸ੍ਰੀ ਅਕਾਲ ਵਦਿਆ ਕਰਨਾਰੇ ਸਾਧ ਆਪਾ ਫੜਿਆ ਸਭ ਨੂੰ ਬਹੁਤ ਬਹੁਤ ਪੜਿਆ ਵਦਿਆ ਕਾਪੂ ਪਿੰਡਾਂ ਲਈ ਕੀਤੀ ਇੱਧਰ ਨਹਿਰ ਤੇ ਦੇਖ ਲਓ ਤੁਸੀਂ ਕਿੰਨੇ ਬਾਗੇ ਬਣੇ ਤੱਕ ਦਿੱਤੀ ਵੀ ਨਹਿਰ ਜਾਂਦੀ ਆ ਡੇਰੇ ਦੇ ਖਿਲਾਫ ਨਹੀਂ ਹੈ ਆਪਾਂ ਜੁਰਮ ਦੇ ਖਿਲਾਫ ਹਾਂ ਦੇਖੋ ਜੁਰਮ ਤਾਂ ਗੁਰੂ ਘਰਾਂ ਚ ਵੀ ਹੋ ਰਹੇ ਆ ਮਸਜਿਦਾਂ ਮੰਦਰਾਂ ਚ ਵੀ ਬਲਾਤਕਾਰ ਹੋ ਰਹੇ ਆ ਬੰਦੇ ਚ ਕਸੂਰ ਹੁੰਦਾ ਉਹ ਚਾਹੇ ਡੇਰੇ ਚ ਬੈਠਾ ਮੰਦਰ ਮਸਜਿਦ ਗੁਰੂ ਘਰੇ ਬੈਠਾ ਉਹ ਨੂੰ ਫੜਨ ਦੀ ਕੋਸ਼ਿਸ਼ ਕਰਨੀ ਆ ਜੇ ਕਹਤਗੇ ਵੀ ਡੇਰੇ ਖੁੱਲੇ ਉਹਨਾਂ ਤੇ ਆਪਾਂ ਧਾਵਾ ਬੋਲਦਗੇ ਨਹੀਂ ਹੋਣਾਗਾ ਜਿਹੜੀ ਮਰਜ਼ਾਦਾ ਦਿੱਤਾ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ ਇੰਤਾਂ ਹੀ ਸਾਰੇ ਥਾਵਾਂ ਤੇ ਜਿਵੇਂ ਪਰਿਵਾਰ ਚ ਬੱਚਿਆਂ ਦੇ ਸੁਭਾਅ ਵੱਖੋ ਵੱਖਰੇ ਹੁੰਦੇ ਓਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ ਉਹ ਆਪਦੇ ਹਿਸਾਬ ਨਾਲ ਚੱਲਦੇ ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲਾਂਗੇ ਇਸ ਤੋਂ ਆਖਰੀ ਰਣਨੀਤੀ ਕੀ ਹੋਊਗੀ ਤੁਹਾਡੀ ਜੀ ਰਣਨੀਤੀ ਉਹ ਜਿਹੜਾ ਬੀਬੀ ਦੇ ਪਰਚਾ ਨਹੀਂ ਕਰਦੇ ਸੀ ਉਹਨਾਂ ਨੇ ਕਿਹਾ ਕੱਲ ਤੱਕ ਕਰਾਂਗੇ ਠੀਕ ਆ ਜੀ ਉਹ ਜੇ ਕਰਨਗੇ ਠੀਕ ਆ ਉਸ ਤੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰੀਆਂ ਆ ਜੀ ਕੋਲ ਸਰਦ ਅਧਿਕਾਰ ਨੂੰ ਮਿਲ ਕੇ ਜਿਵੇਂ ਹੁਣ ਹਾਂਜੀ ਹਾਂਜੀ ਹੁਣ ਅਧਿਕਾਰੀ ਨੇ ਕਿਹਾ ਕਿ ਕੀ ਵਿਸ਼ਵਾਸ ਦਵਾਇਆ ਜੀ ਇਹਨਾਂ ਨੇ ਤੁਹਾਨੂੰ ਉਹ ਕਹਿੰਦੇ ਠੀਕ ਹੈ ਜਿਹੜੀਆਂ ਤੁਸੀਂ ਪੈਨ ਡਰਾਈਵ ਚ ਵੀਡੀਓ ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ ਤੇ ਜਿਹਦੇ ਤੇ ਬਣਦੀ ਅਸੀਂ ਕਰਾਂਗੇ ਉਹ ਕਹਿੰਦੇ ਵੀ ਅਸੀਂ ਕੱਲ ਤੱਕ ਕਰਦੇ ਹਾਂਗੇ ਠੀਕ ਹੈ ਵੀ ਪਰਸੋਂ ਤੱਕ ਕੋਈ ਨਾ ਤੁਸੀਂ ਇੱਕ ਦਿਨ ਹੋਰ ਲੈ ਲਓ ਬਾਬਾ ਜੀ ਇਹੋ ਜਿਹੇ ਤੇਰੇ ਜਿਹੜੀ ਇਸ ਤਰ੍ਹਾਂ ਦੀ ਸੋਸ਼ਲ ਕੁੜੀਆਂ ਨਾਲ ਕੱਲੇ ਇੱਥੇ ਤਾਂ ਜਦੋਂ ਆਪਾਂ ਇਹ ਕਾਰਵਾਈ ਹੋ ਗਈ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸੋਸ਼ਲ ਹੋ ਰਹੇ ਨੇ ਉਹਨਾਂ ਤੇ ਕਾਰਵਾਈ ਕੋਈ ਪ੍ਰੂਫ দাও ਜਿਹਦਾ ਪ੍ਰੂਫ ਲਿਆਵਾਂਗੇ ਆਪਾਂ ਕਾਰਵਾਈ ਕਰਦਾਂਗੇ ਭਾਵੇਂ ਕੋਈ ਹੋਵੇ ਹਾਂਜੀ ਇਹੀ ਸਵਾਲ ਮੇ ਆਪਣੀ ਕਿਤਾਬ ਨਹੀਂ ਦੇ ਦੀਏ ਟਾਰਗੇਟ ਤਾਂ ਬਹੁਤ ਵੱਡੇ ਆ ਮੁੜ ਕੇ ਇੱਥੇ ਤੇਰੇ ਤੇ ਜੂਏਪੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਤਾ ਤਾਂ ਠੀਕ ਆ ਜੀ ਆਪਣਾ ਠੀਕ ਆ ਜੀ ਤਾਂ